ਲੱਕੀ, ਦੇਖ ਲੈ ਬਾਈ ਦੀਪ ਸਿੱਧੂ ਦੀ ਫੋਟੋ ਲੱਗੀ ਆ ਅੱਜ ਟਰਾਲੇ ਤੇ। ਤੇ ਅੱਜ ਦੇ ਟਾਈਮ 'ਚ ਜਿਹੜਾ ਬਾਈ ਦੀ ਗੱਲ ਕਰਦਾ, ਸਰਕਾਰਾਂ ਉਹਨਾਂ ਤੇ ਪਰਚੇ ਪਵਾ ਦਿੰਦੀਆਂ ਨੇ, ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਉਹਨਾਂ ਨੂੰ ਚੱਕ ਕੇ ਡਿਬਰੂਗੜ੍ਹ ਮਾਰਿਆ, ਝੂਠੇ ਹੀ ਪਰਚੇ ਐਨਐਸਏ ਦੇ ਪਾਤੇ ਹਨਾ। ਤੇ ਪਰ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਤੁਸੀਂ ਪਰਚੇ ਪਾ ਕੇ ਜੇਲ੍ਹਾਂ ਵਿੱਚ ਭੇਜ ਕੇ ਕਿ ਸਾਨੂੰ ਸਾਡੇ ਹੀਰੋ ਨੂੰ ਸਾਡੇ ਦਿਲਾਂ ਚੋਂ ਤੁਸੀਂ ਕੱਢ ਲਓਗੇ। ਅੱਜ ਬਾਈ ਨੇ ਇਹਦਾ ਪੈਸੇ ਲਾਏ ਨੇ ਤੇ ਪਹਿਲਾਂ ਪਹਿਲ ਦੇ ਆਧਾਰ ਤੇ ਬਾਈ ਦੀਪ ਸਿੱਧੂ ਦੀ ਦੇ- ਦਿਖਾ ਬਾਈ ਨੂੰ ਇੱਧਰ ਤੇ ਫੋਟੋ ਲਾਈ ਆ ਤੇ ਨਾਲ ਦੇਖ ਲਿਖਿਆ ਕਿੰਨਾ ਸੋਹਣਾ ਲਿਖਿਆ, ਬਾਈ ਦੀ ਸੋਚ ਕਿੰਨੀ ਸੋਹਣੀ ਲੱਗੀ ਮੈਨੂੰ। ਕਹਿੰਦਾ ਉਹ ਤਾਂ ਜਿਉਂਦੇ ਮਰੇ ਨੇ ਜਿਨ੍ਹਾਂ ਦਾ ਮਰ ਜ਼ਮੀਰ ਗਿਆ ਏ, ਤੂੰ ਸਦਾ ਦੁਨੀਆ ਤੇ ਦਿਲਾਂ 'ਚ ਰਹਿਣਾ ਮਿੱਤਰਾ, ਇੱਥੋਂ ਤੂੰ ਨਹੀਂ ਤੇਰਾ ਸਰੀਰ ਗਿਆ ਏ। ਮਤਲਬ ਉਹ ਕਹਿੰਦੇ ਸਰੀਰ ਚਲ ਗਿਆ ਤੇ ਸਾਡੇ ਦਿਲਾਂ ਵਿੱਚ ਤੂੰ ਅੱਜ ਵੀ ਜਿਉਂਦਾ ਹੈ ਤੇ ਹਮੇਸ਼ਾ ਹੀ ਜਿਉਂਦਾ ਰਹੂਗਾ।
ਸਹੀ ਗੱਲ ਹੈ।
ਇਹ ਸਾਡਾ ਹੀਰੋ ਆ ਜੀ ਬਾਈ ਦੀਪ ਸਿੱਧੂ, ਸਾਡੇ ਵਾਲਾ, ਇਹ ਸਾਡਾ ਭਰਾ ਵੱਡਾ ਤੇ।